ਹਿੰਦੁਸਤਾਨ ਦਾ 15 ਅਗਸਤ ਪੰਜਾਬ ਤੇ ਸਿੱਖ ਪੰਥ ਦੀ ਆਜ਼ਾਦੀ ਦਾ ਦਿਹਾੜਾ ਨਹੀਂ ਐ ਦੋ ਹੈ ਬੇਇਨਸਾਫੀ ਦੇ ਮੰਦਰ ਇੱਕ Hindu ਮੰਦਰ ਵਾਲੇ ਦੂਜੇ ਕਚਹਿਰੀਆਂ ਵਾਲੇ ਅੱਜ ਖਾਲਿਸਤਾਨੀ ਪੱਖੀ ਸਿੱਖਾਂ ਨੇ ਅੰਬਰਸਰ ਬੱਸ ਸਟੈਂਡ ਦੇ ਲਾਗੇ Hindu ਮੰਦਰ ਛਾਪੇ ਲਾਏ ਖਾਲਿਸਤਾਨ ਜਿੰਦਾਬਾਦ ਅੰਬਰਸਰ ਕਚਹਿਰੀਆਂ ਖਾਲਿਸਤਾਨ ਆਸੇ ਹੋ ਜੇ ਰੈਫਰੈਂਡਮ ਜਿੰਦਾਬਾਦ ਭੰਡਮਾਨ ਹਿੰਦੁਸਤਾਨ ਮੁਰਦਾਬਾਦ ਮੈਂ ਜਤਿੰਦਰ ਰੋਣਾਵਾ ਛੋਲਾ ਬਾਗ ਪਈਆਂ ਦਾ ਪ੍ਰਧਾਨ ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਇਹ ਕਿਸੇ ਸ਼ਰਾਰਤੀ ਅੰਸਰ ਨੇ ਸਵੇਰੇ 4-5 ਵਜੇ ਇੱਕ ਪਿੰਡ ਕਰਤਾ ਔਰ ਇਹਦਾ ਕੋਈ ਹੋਰ ਕੋਈ ਮਤਲਬ ਨਹੀਂ ਹੈਗਾ ਸਾਡੇ ਛਾਰਾ ਛੋਲਾ ਸੁਚਾਰੇ ਨੂੰ ਆਪਣਾ ਭਗਤ ਆਪਣੀ ਦਰਸ਼ਨ ਕਰੇ ਪੂਜਾ ਪਾਠ ਹੋ ਰਿਹਾ ਹੈ ਇਹ ਅਸੀਂ ਉਹਨੂੰ ਸਾਰਾ ਅਸੀਂ ਮਿਟਾ ਦਤਾ ਜੋ ਵੀ ਉਹਨੇ ਸ਼ਰਾਰਤੀ ਅੰਸਰ ਨੇ ਲਿਖਿਆ ਸੀ ਅਸੀਂ ਕੋਸ਼ਿਸ਼ ਅਸੀਂ ਆ ਤਾਂ ਪੁਲਿਸ ਨੂੰ ਕੰਪਲੇਨਟ ਕਰਨ ਲੱਗੇ ਆ ਤੇ ਅਸੀਂ ਕੋਸ਼ਿਸ਼ ਕਰਨਿਆ ਕਿ ਅਸੀਂ ਉਸ ਨੁੱਕਰ ਤੇ ਵੀ ਸਾਡੇ ਕੈਮਰੇ ਨਹੀਂ ਗਏ ਬਾਕੀ ਸਾਰੇ ਥਾਂ ਤੇ ਕੈਮਰੇ ਆ ਅਸੀਂ ਉਹ ਨੁੱਕਰ ਜੀ ਕੈਮਰੇ ਲਗਾਉਣ ਦੀ ਕੋਸ਼ਿਸ਼ ਕਰਾ ਇੱਕ ਦੋ ਦਿਨ ਚ ਕੈਮਰੇ ਲਗਾਉਗਾ